ਸਤਿ ਸ੍ਰੀ ਅਕਾਲ ਜੀ, Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਗੁਣਕਾਰੀ ਖਿਚੜੀ ਬਣਾਈਏ, ਜਿਹੜੀ ਤਾਂ ਹਰ ਘਰ ਵਿੱਚ ਹੀ ਬਣਦੀ ਆ ਤੇ ਕਈ ਕੋਈ ਪਤੀਲੇ ਵਿੱਚ ਬਣਾਉਂਦਾ, ਕੋਈ ਕੁੱਕਰ ਵਿੱਚ ਬਣਾਉਂਦਾ, ਪਰ ਆਪਾਂ ਅੱਜ ਇਹਨੂੰ ਤੁਹਾਨੂੰ ਸਲੋ ਕੂਕਰ ਵਿੱਚ ਬਣਾ ਕੇ ਦਿਖਾਵਾਂਗੇ ਕਿ ਸਲੋ ਕੂਕਰ ਵਿੱਚ ਇਹਦਾ ਕੀ ਪ੍ਰੋਸੈਸ ਆ। ਤੌੜੀ ਵਿੱਚ ਵੀ ਆਪਾਂ ਨੂੰ ਪ੍ਰੋਸੈਸ ਦਾ ਪਤਾ ਹੁੰਦਾ ਵੀ ਆਪਾਂ ਤੌੜੀ ਵਿੱਚ ਕਿਵੇਂ ਬਣਾਉਣੀ ਆ। ਤੌੜੀ ਦਾ ਸੇਮ ਪ੍ਰੋਸੈਸ ਤੌੜੀ ਦਾ ਤੇ ਸੇਮ ਸਲੋ ਕੂਕਰ ਦਾ ਤੇ ਸੇਮ ਹੀ ਸੋਲਰ ਕੂਕਰ ਦਾ ਹੁੰਦਾ ਵਾ। ਇਹ ਤਿੰਨਾਂ ਦਾ ਪ੍ਰੋਸੈਸ ਜਿਹੜਾ ਹੁੰਦਾ ਉਹ ਸੇਮ ਹੀ ਹੁੰਦਾ ਵਾ ਤੇ ਕੂਕਰ ਦਾ ਤੇ ਆਮ ਓਪਨ ਪਤੀਲੇ ਦਾ ਪ੍ਰੋਸੈਸ ਹੋਰ ਹੁੰਦਾ। ਤੇ ਜੇ ਤਾਂ ਤੁਸੀਂ ਖਿਚੜੀ ਮਰੀਜ਼ਾਂ ਵਾਸਤੇ ਬਣਾਉਣੀ ਆ, ਮਰੀਜ਼ ਵਾਸਤੇ ਬਣਾਉਣੀ ਆ, ਕਿਉਂਕਿ ਖਿਚੜੀ ਤਾਂ ਹਰ ਘਰ ਵਿੱਚ ਹੀ ਬਣਾਈ ਜਾਂਦੀ ਆ, ਬੱਚੇ ਵੀ ਖਾ ਲੈਂਦੇ ਆ, ਬਜ਼ੁਰਗ ਵੀ ਖਾ ਲੈਂਦੇ ਆ ਤੇ ਸਿਆਣੇ ਵੀ ਅੱਜ ਕੱਲ੍ਹ ਐਜ ਏ ਮੀਲ ਖਾਂਦੇ। ਤੇ ਜੇ ਤਾਂ ਤੁਸੀਂ ਬਿਮਾਰਾਂ ਵਾਸਤੇ ਬਣਾ ਰਹੇ ਆ ਜਾਂ ਬਜ਼ੁਰਗਾਂ ਵਾਸਤੇ ਬਣਾ ਰਹੇ ਆ, ਬਜ਼ੁਰਗ ਜ਼ਿਆਦਾ ਨਹੀਂ ਚਟਪਟੀ ਖਾਂਦੇ ਗੇ, ਤਾਂ ਫਿਰ ਤਾਂ ਤੁਸੀਂ ਚਾਹੇ ਧੋਤੀ ਮੂੰਗੀ ਦਾਲ ਲੈ ਲਿਓ, ਜੇ ਉਹਨਾਂ ਨੂੰ ਛੇਤੀ ਹਜ਼ਮ ਕਰਨ ਵਾਸਤੇ ਧੋਤੀ ਮੂੰਗੀ ਦਾਲ ਲੈ ਲਿਓ। ਤੇ ਜੇ ਤੁਸੀਂ ਐਜ ਏ ਮੀਲ ਖਾ ਰਹੇ ਆ, ਫਿਰ ਇਹਦੇ ਵਿੱਚ ਜਿੱਦਾਂ ਆਪਾਂ ਛਿਲਕੇ ਵਾਲੀ ਦੋ ਫਾੜਾਂ ਦਾਲ ਹੁੰਦੀ ਆ, ਹਰੀ ਮੂੰਗੀ ਦੀ ਦਾਲ ਨੂੰ ਦੋ ਫਾੜਾਂ ਕੀਤਾ ਵਾ ਹੁੰਦਾ, ਕਿਉਂਕਿ ਇਹ ਛਿਲਕੇ ਸਮੇਤ ਹੀ ਹੁੰਦੀ ਆ ਤੇ ਇਹਦੇ ਵਿੱਚ ਪ੍ਰੋਟੀਨ ਵੱਧ ਹੁੰਦਾ ਵਾ, ਕਿਉਂਕਿ ਇਹ ਛਿਲਕੇ ਸਮੇਤ ਹੋਣ ਕਰਕੇ। ਤੇ ਪ੍ਰੋਟੀਨ ਕਈ ਵਾਰੀ ਬੱਚਿਆਂ ਨੂੰ ਤੇ ਜਾਂ ਬਜ਼ੁਰਗਾਂ ਨੂੰ ਨਹੀਂ ਹਜ਼ਮ ਹੁੰਦਾ ਜਾਂ ਬਿਮਾਰ ਬੰਦੇ ਨੂੰ ਨਹੀਂ ਹਜ਼ਮ ਹੁੰਦਾ, ਤੇ ਉਸ ਟਾਈਮ ਤੁਸੀਂ ਆਹ ਧੋਤੀ ਹੋਈ ਮੂੰਗੀ ਦਾਲ ਲਿਓ। ਮੇਨ ਤਾਂ ਇਹਦੇ ਵਿੱਚ ਦੋ ਹੀ ਚੀਜ਼ਾਂ ਹੁੰਦੀਆਂ ਨੇ, ਚੌਲ ਤੇ ਦਾਲ। ਤੇ ਕੋਈ ਤਾਂ ਇਹਦੇ ਵਿੱਚ ਅੱਧੇ ਚੌਲ ਤੇ ਅੱਧੀ ਦਾਲ ਲੈ ਲੈਂਦਾ, ਤੇ ਪਰ ਮੈਂ ਜਿਹੜੀ ਖਿਚੜੀ ਬਣਾਉਣੀ ਆ, ਮੈਂ ਉਹਦੇ ਵਿੱਚ ਦੋ ਹਿੱਸੇ ਦਾਲ ਦੇ ਤੇ ਇੱਕ ਹਿੱਸਾ ਚਾਵਲਾਂ ਦਾ ਬਣਾਉਣੀ ਆ। ਲਓ ਜੀ, ਮੈਂ ਤੁਹਾਨੂੰ ਪਹਿਲਾਂ ਆਪਾਂ ਇਹ ਖਿਚੜੀ ਨੂੰ ਭਿਉਂ ਕੇ ਰੱਖਣਾ ਵਾ, ਕਿਉਂਕਿ ਆਪਾਂ ਸਲੋ ਕੂਕਰ ਵਿੱਚ ਬਣਾਉਣੀ ਆ, ਨਾ ਕਿ ਆਪਾਂ ਪਤੀਲੇ ਵਿੱਚ ਬਣਾਉਣੀ ਆ ਕਿ ਫਟਾਫਟ ਬਣ ਜਾਵੇ, ਤੇ ਨਾ ਆਪਾਂ ਕੂਕਰ ਵਿੱਚ ਇਹਨੂੰ ਸੀਟੀ ਮਰਵਾਉਣੀ ਆ। ਆਪਾਂ ਇਹਨੂੰ ਸਲੋ ਕੂਕਰ ਵਿੱਚ ਬਣਾਉਣਾ, ਜਿਵੇਂ ਤੌੜੀ ਵਿੱਚ ਬਣਦੀ ਆ। ਤੇ ਜਿਹੜਾ ਸਲੋ ਕੂਕਰ ਅੱਜ ਕੱਲ੍ਹ ਇਹ ਬਿਜਲੀ ਤੇ ਚੱਲਣ ਲੱਗ ਗਿਆ, ਇਹਦੇ ਉੱਤੇ ਵੀ ਕੱਚ ਦਾ ਢੱਕਣ ਹੁੰਦਾ ਵਾ। ਤੇ ਜਿਹੜੇ ਪਹਿਲਾਂ ਸੋਲਰ ਕੂਕਰ ਹੁੰਦੇ ਸੀ, ਉਹ ਵੀ ਆਹੀ ਪ੍ਰੋਸੈਸ ਹੁੰਦਾ ਸੀ, ਇਦਾਂ ਦਾ ਹੀ ਭਾਂਡਾ ਹੁੰਦਾ ਸੀ, ਉਹਦੇ ਵਿੱਚ ਇੱਕ ਹੋਰ ਭਾਂਡਾ ਰੱਖਿਆ ਜਾਂਦਾ ਸੀ, ਉੱਪਰ ਕੱਚ ਦਾ ਹੁੰਦਾ ਸੀ, ਤਾਂ ਕਿ ਸੂਰਜ ਦੀ ਰੋਸ਼ਨੀ ਦੇ ਨਾਲ ਉਹ ਦਾਲ ਵਗੈਰਾ ਪੱਕਦੀ ਸੀ ਉਹਦੇ ਵਿੱਚ, ਦਾਲ ਜਾਂ ਖਿਚੜੀ ਜੋ ਵੀ ਤੁਸੀਂ ਰੱਖਦੇ ਸੀ। ਉਹ ਪਹਿਲੇ ਸਮਿਆਂ ਵਿੱਚ ਮੈਂ ਦੇਖਿਆ ਹੋਇਆ, 95 96 ਦੇ ਵਿੱਚ, ਕਿਉਂਕਿ ਹੁਣ ਤਾਂ ਮੈਂ ਨਹੀਂ ਦੇਖੇ। ਉਸ ਟਾਈਮ ਮੈਂ ਉਹ ਸਲੋ ਕੂਕਰ ਦਾ ਇਸਤੇਮਾਲ ਵੀ ਕੀਤਾ, ਸੋਲਰ ਕੂਕਰ ਦਾ। ਤੇ ਜੇ ਕਿਸੇ ਨੇ ਸੋਲਰ ਕੂਕਰ ਦਾ ਇਸਤੇਮਾਲ ਅੱਜ ਵੀ ਕਰ ਰਹੇ ਆ, ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ, ਜਾਂ ਕਿਸੇ ਨੇ ਜੇ ਸੋਲਰ ਕੂਕਰ ਵਿੱਚ ਪ੍ਰੋਸੈਸ ਕਦੇ ਕੀਤਾ ਤਾਂ ਵੀ ਲਿਖਿਓ ਤੁਸੀਂ। ਲਓ ਜੀ, ਆਪਾਂ ਦਾਲ ਖਿਚੜੀ ਬਣਾਉਣੀ ਆ। ਅਸੀਂ ਤਾਂ ਦਾਲ ਜਿਹੜੀ ਖਿਚੜੀ ਬਣਾਉਣੀ ਆ, ਐਜ਼ ਏ ਮੀਲ ਬਣਾਉਣੀ ਆ। ਅੱਗੇ ਕੀ ਹੁੰਦਾ ਸੀ, ਹੁਣ ਤਾਂ ਤੁਸੀਂ ਦੇਖੋ ਕਿ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਇਹਦਾ ਦੇਖੋ ਕਲਰ ਕਿੱਦਾਂ ਕੀਤਾ ਹੋਇਆ, ਹੋ ਸਕਦਾ ਇਹਨੂੰ ਕਲਰ ਵਗੈਰਾ ਲਾਉਂਦੇ ਹੋਣ ਜਾਂ ਕੋਈ ਪ੍ਰੋਸੈਸ ਕਰਨ ਵਿੱਚ ਹੀ ਇੱਦਾਂ ਦਾ ਹੁੰਦਾ ਹੋਵੇ। ਵੈਸੇ ਇੰਨਾ ਪੀਲਾ ਕਲਰ ਜਿਹੜਾ ਮੂੰਗੀ ਦਾਲ ਦਾ ਹੁੰਦਾ ਨਹੀਂ, ਜਦੋਂ ਤੁਸੀਂ ਮੂੰਗੀ ਨੂੰ ਤੋੜ ਕੇ ਦੇਖੋਗੇ ਨਾ, ਤਾਂ ਉਹਦਾ ਇੰਨਾ ਪੀਲਾ ਕਲਰ ਨਹੀਂ ਹੁੰਦਾ ਗਾ। ਪਹਿਲੇ ਸਮਿਆਂ ਦੇ ਵਿੱਚ ਜਦੋਂ ਆਹ ਧੋਤੀ ਮੂੰਗੀ ਨਹੀਂ ਸੀ ਹੁੰਦੀ ਤੇ ਘਰਾਂ ਵਿੱਚ ਆਮ ਮੂੰਗੀ ਦਾਲ ਖੇਤਾਂ ਵਿੱਚ ਹੁੰਦੀ ਸੀ ਪਿੰਡਾਂ ਦੇ ਵਿੱਚ, ਤਾਂ ਉਹ ਕੀ ਕਰਦੇ ਸੀ, ਆਹ ਮੂੰਗੀ ਦਾਲ ਨੂੰ ਭਿਉਂ ਕੇ ਰੱਖਦੇ ਸੀ।
ਜਿੱਦਾਂ ਗਰਮੀਆਂ ਵਿੱਚ ਬਣਾਉਣ ਵਾਸਤੇ ਪਹਿਲਾਂ ਹਮੇਸ਼ਾ ਦਾਲ ਨੂੰ ਭਿਉਂ ਕੇ ਹੀ ਰੱਖਦੇ ਆ। ਭਿਉਂ ਕੇ ਮਤਲਬ ਕਿ ਜਿਹੜੀ ਆਪਣਾ ਛੋਲਿਆਂ ਦੀ ਦਾਲ ਆ ਜਾਂ ਮਾਂਹ ਜਿਹੜੇ ਸਾਬਤੀਆਂ ਦਾਲਾਂ ਨੇ, ਉਹਨਾਂ ਨੂੰ 3-4 ਘੰਟੇ ਭਿਉਂ ਕੇ ਰੱਖ ਦਿਓ। ਜਿਹੜੀਆਂ ਆਪਣੀਆਂ ਧੋਤੀਆਂ ਹੋਈਆਂ ਦਾਲਾਂ ਨੇ, ਉਹਨਾਂ ਨੂੰ ਤੁਸੀਂ 2 ਘੰਟੇ ਭਿਉਂ ਕੇ ਰੱਖ ਦਿਓ। ਇਹ ਦਾਲ ਨੂੰ ਆਪਾਂ 2 ਘੰਟੇ ਭਿਉਂ ਕੇ ਰੱਖਣਾ ਵਾ। ਇਹਦੀ ਮੈਂ ਦੋ ਮੁੱਠੀਆਂ ਦਾਲ ਦੀਆਂ ਲਊਂਗੀ ਤੇ ਇੱਕ ਮੁੱਠੀ ਮੈਂ ਚਾਵਲਾਂ ਦੀ ਲਊਂਗੀ। ਇਹ ਤਿੰਨ ਮੁੱਠੀਆਂ ਦੇ ਨਾਲ ਇੱਕ ਕੌਲੀ ਬਣ ਜਾਂਦੀ ਹੈ ਤੇ ਛੇ ਕੁ ਕੌਲੀਆਂ ਇਹ ਖਿਚੜੀ ਦੀਆਂ ਬਣ ਜਾਣਗੀਆਂ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਅੱਧਾ ਚਾਵਲ ਤੇ ਅੱਧੀ ਦਾਲ ਵੀ ਪਾ ਸਕਦੇ ਆ। ਤੇ ਲਓ ਜੀ, ਮੈਂ ਇੱਕ ਮੁੱਠੀ ਇਹਦੇ ਵਿੱਚ ਚਾਵਲ, ਚਾਵਲ ਤੁਸੀਂ ਕੋਈ ਵੀ ਲੈ ਸਕਦੇ ਆ, ਚਾਹੇ ਬਾਸਮਤੀ ਲੈ ਲਓ, ਚਾਹੇ ਟੋਟਾ ਲੈ ਲਓ, ਜਿਹੜੇ ਵੀ ਤੁਸੀਂ ਲੈਣੇ ਆ, ਸੇਲਾ ਚਾਵਲ ਲੈ ਲਓ, ਜਿਹੜੇ ਮਰਜ਼ੀ ਚਾਵਲ ਲੈ ਸਕਦੇ ਆ। ਬਣ ਜਾਣੀ ਆ ਤੇ ਚਾਵਲ ਜਿਹੜਾ ਮਰਜ਼ੀ ਹੋਵੇ, ਸਾਰੇ ਪੱਕ ਹੀ ਜਾਣੇ ਇਹਦੇ ਵਿੱਚ। ਤੇ ਇੱਕ ਮੁੱਠੀ ਅਸੀਂ ਚਾਵਲਾਂ ਦੀ ਪਾ ਲਈ ਆ। ਤੇ ਇਹਨੂੰ ਮੈਂ ਤਿੰਨ ਵਾਰੀ ਧੋ ਲੂੰਗੀ। ਲਓ ਜੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਤਿੰਨ ਵਾਰੀ ਚੰਗੀ ਤਰ੍ਹਾਂ ਧੋ ਲਓ ਤੇ ਵਾਰੀ ਵਾਰੀ ਪਾਣੀ ਨੂੰ ਕੱਢ ਦਿਓ। ਖੁੱਲ੍ਹਾ ਭਾਂਡਾ ਲੈ ਲਿਓ ਤੇ ਉਹਦੇ ਵਿੱਚ ਚੰਗੀ ਤਰ੍ਹਾਂ ਧੋ ਕੇ ਘੱਟੋ ਘੱਟ ਤਿੰਨ ਵਾਰੀ ਜ਼ਰੂਰ ਧੋਇਓ। ਪਾਣੀ ਨੂੰ ਡਰੇਨ ਕਰ ਦਿਆ ਕਰੋ। ਮੂਹਰੇ ਹੱਥ ਲਾ ਕੇ ਪਾਣੀ ਪੁਣਿਆ ਜਾਂਦਾ ਤਾਂ ਠੀਕ ਆ, ਨਹੀਂ ਤਾਂ ਫਿਰ ਇਹਨੂੰ ਛਾਣਨੀ ਵਿੱਚ ਪਾ ਦਿਓ। ਮੈਂ ਪਾਣੀ ਨੂੰ ਬਿਲਕੁਲ ਕੱਢ ਦਿੱਤਾ। ਖੱਬੇ ਹੱਥ ਨਾਲ ਕੰਮ ਕਰਦੀ ਆ ਤੇ ਮੈਨੂੰ ਦਿਖਾਉਣ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਚੰਗੀ ਤਰ੍ਹਾਂ ਧੋ ਲਿਆ, ਇਹਨੂੰ ਪਾਣੀ ਨੂੰ ਪਾਸੇ ਕਰੀਏ। ਸਲੋ ਕੂਕਰ ਲੈ ਲੈਣਾ। ਜਿਵੇਂ ਆਪਾਂ ਤੌੜੀ ਨੂੰ ਧੋ ਕੇ ਰੱਖਦੇ ਹੁੰਦੇ ਆ, ਇਵੇਂ ਮੈਂ ਸਲੋ ਕੂਕਰ ਨੂੰ ਧੋ ਕੇ ਰੱਖਿਆ ਹੋਇਆ, ਧੋ ਕੇ ਲੈ ਲਿਆ। ਹਾਂ, ਜਿਹੜੇ ਚੌਲ ਤੇ ਦਾਲ ਆ, ਇਹ ਪਾ ਲੈਣੇ ਆ। ਮੈਂ ਮੁੱਠੀਆਂ ਦੇ ਹਿਸਾਬ ਨਾਲ ਕੀਤੀ ਆ, ਮੁੱਠੀਆਂ ਦੇ ਮੈਂ, ਕਿਉਂਕਿ ਮੈਂ ਰੋਜ਼ ਬਣਾਉਂਦੀ ਰਹਿੰਦੀ ਆ ਤੇ ਮੁੱਠੀਆਂ ਦੇ ਨਾਲ ਮੇਰੀ ਇੱਕ ਕੌਲੀ ਬਣ ਜਾਂਦੀ ਆ, ਕਿਉਂਕਿ ਮੁੱਠੀ ਛੋਟੀ ਵੱਡੀ ਵੀ ਹੋ ਸਕਦੀ ਆ। ਤੁਸੀਂ ਕੌਲੀਆਂ ਦੇ ਹਿਸਾਬ ਨਾਲ ਮਿਣਤੀ ਕਰ ਲਿਓ ਜਾਂ ਮੈਜ਼ਰਮੈਂਟ ਜਿਹੜੇ ਕੱਪ ਹੁੰਦੇ ਆ ਉਹਨਾਂ ਦੇ ਨਾਲ ਕਰ ਲਿਓ, ਕਿਉਂਕਿ ਜਿਹੜਾ ਬੰਦਾ ਰੋਜ਼ ਦੀ ਪ੍ਰੋਸੈਸ ਕਰਦਾ ਤੇ ਉਹਨੂੰ ਪਤਾ ਹੀ ਹੁੰਦਾ ਕਿ ਇੰਨੀ ਕੁ ਬਣ ਜਾਣੀ ਹੈ ਇਹ। ਦੇਖੋ ਜੀ, ਆਹ ਕੌਲੀ ਇੱਕ ਬਣ ਜਾਂਦੀ ਹੈ, ਦੋ ਮੁੱਠੀਆਂ ਦਾਲ ਦੀ ਤੇ ਇੱਕ ਮੁੱਠੀ ਚਾਵਲਾਂ ਦੀ ਨਾਲ, ਤਿੰਨ ਮੁੱਠੀਆਂ ਦੇ ਨਾਲ ਆਹ ਕੌਲੀ ਬਣ ਜਾਂਦੀ ਹੈ 250 ਗ੍ਰਾਮ ਦੀ। ਜਿਵੇਂ ਦਾਲ ਇਹਦੇ ਵਿੱਚ ਪਾ ਦਿੱਤੀ ਆ, ਤਿੰਨ ਗੁਣਾ ਪਾਣੀ ਪਾਉਣਾ ਵਾ। ਇੱਕ ਕੌਲੀ ਦਾਲ ਦੀ ਤੇ ਚਾਵਲਾਂ ਦੀ ਮਿਕਸ ਕਰਕੇ ਪਾਈ ਆ ਤੇ ਤਿੰਨ ਕੌਲੀਆਂ ਮੈਂ ਇਹਦੇ ਵਿੱਚ ਪਾਣੀ ਦੀਆਂ ਪਾਉਂਗੀ। ਤਿੰਨ ਗੁਣਾ ਪਾਣੀ ਪੈਂਦਾ ਇਹਦੇ 'ਚ, ਦੋ ਕੌਲੀਆਂ। ਲਓ ਜੀ, ਤਿੰਨ ਕੌਲੀਆਂ ਮੈਂ ਪਾਣੀ ਦੀਆਂ ਇਹਦੇ ਵਿੱਚ ਪਾ ਦਿੱਤੀਆਂ ਤੇ ਮੈਂ ਇਹਦੇ ਵਿੱਚ ਇਹਨੂੰ ਰੱਖ ਲਊਂਗੀ। ਜਿਹੜੀ ਆਹ ਆਪਣੀ, ਜਿਵੇਂ ਆਪਾਂ ਤੌੜੀ ਵਿੱਚ ਗੋਹੇ ਪਾ ਕੇ, ਉਹਦੇ 'ਚ, ਭੜੋਲੀ 'ਚ ਗੋਹੇ ਪਾ ਕੇ ਰੱਖਦੇ ਹੁੰਦੇ ਆ, ਇਹ ਸਲੋ ਕੂਕਰ ਆ ਜਿਹੜਾ, ਇਹਦੇ ਵਿੱਚ ਮੈਂ ਇਹਨੂੰ ਭਾਂਡੇ ਨੂੰ ਰੱਖ ਦਿੱਤਾ। ਇਹ ਚੀਨੀ ਮਿੱਟੀ ਦਾ ਹੁੰਦਾ ਵਾ, ਇਹ ਚੀਨੀ ਮਿੱਟੀ ਦਾ ਹੁੰਦਾ ਵਾ ਭਾਂਡਾ, ਉਹ ਆਪਣੀ ਮਿੱਟੀ ਦੀ ਤੌੜੀ ਹੁੰਦੀ ਆ। ਤੇ ਜਿਹੜੇ ਸੋਲਰ ਕੂਕਰ ਦੇ ਨਾਲ ਭਾਂਡੇ ਆਉਂਦੇ ਹੁੰਦੇ ਆ, ਉਹ ਵੀ ਚੀਨੀ ਦੇ ਆਉਂਦੇ ਹੁੰਦੇ ਆ, ਕਿਉਂਕਿ ਉਹਦੇ ਵਿੱਚ ਡੱਬਾ ਹੁੰਦਾ ਇੱਕ, ਉਹਦੇ ਵਿੱਚ ਚਾਰ ਡੱਬੀਆਂ ਵੱਡੇ ਵੱਡੇ ਡੋਂਗੇ ਆਉਂਦੇ ਹੁੰਦੇ ਆ ਤੇ ਉਹਦੇ ਵਿੱਚ ਪਾ ਕੇ ਤੁਸੀਂ ਰੱਖ ਦਿਓ ਤੇ ਉੱਪਰ ਉਹਦੇ ਕੱਚ ਦਾ ਢੱਕਣ ਲੱਗਿਆ ਵਾ ਹੁੰਦਾ ਵਾ। ਉਹ ਕਾਫੀ ਜਿੱਦਾਂ ਆਪਣਾ ਸਕੁਏਅਰ ਵਗੈਰਾ ਹੁੰਦਾ ਵਾ, ਜਿਵੇਂ 3 ਬਾਈ 3 ਦਾ ਕਹਿ ਲਓ ਜਾਂ 2 ਬਾਈ 2 ਦਾ ਕਹਿ ਲਓ, ਇਦਾਂ ਦਾ ਸਕੁਏਅਰ ਬਣਿਆ ਵਾ ਹੁੰਦਾ ਉਹ। ਲਓ ਜੀ, ਇਹਦੇ 'ਚ ਮੈਂ ਥੋੜ੍ਹਾ ਜਿਹਾ ਘਿਓ ਪਾ ਦੂੰਗੀ, ਇੱਕ ਚਮਚਾ ਮੈਂ ਘਿਓ ਦਾ ਪਾ ਦੇਣਾ ਇਹਦੇ 'ਚ।
ਤੇ ਇਹਨੂੰ ਮੈਂ ਭਿਉਣ ਵਾਸਤੇ ਰੱਖ ਦੇਣਾ ਘਿਓ ਵਿੱਚ ਪਾ ਕੇ। ਘਿਓ ਤੁਸੀਂ ਬਾਅਦ ਵਿੱਚ ਵੀ ਪਾ ਸਕਦੇ ਆ ਤੇ ਪਹਿਲਾਂ ਵੀ ਪਾ ਸਕਦੇ। ਹੁਣ ਮੈਂ ਇਹਦੇ ਵਿੱਚ ਕੁਝ ਨਹੀਂ ਪਾਉਣਾਗਾ ਇਸ ਟਾਈਮ, ਕੋਈ ਜੀਰਾ ਜਾਂ ਕੋਈ ਪਿਆਜ਼ ਵਗੈਰਾ ਜਾਂ ਕੁਝ ਵੀ ਨਹੀਂ ਪਾਉਣਾਗਾ। ਘਿਓ ਵੀ ਤੁਸੀਂ ਪਾ ਕੇ ਰੱਖਣਾ ਪਾ ਦਿਓ, ਜੇ ਨਹੀਂ ਪਾਉਣਾ ਤਾਂ ਲਾਸਟ ਵਿੱਚ ਵੀ ਪਾ ਸਕਦੇ ਆ। ਪਹਿਲਾਂ ਸਿਰਫ ਬਸ ਆਪਾਂ ਇਹਨੂੰ ਇੰਨਾ ਹੀ ਪ੍ਰੋਸੈਸ ਕਰਕੇ ਰੱਖਣਾ। ਇਹਨੂੰ ਧੋ ਕੇ ਦੋ ਤਿੰਨ ਵਾਰੀ ਧੋ ਲਓ, ਧੋ ਕੇ ਤੇ ਇਹਨੂੰ ਤਿੰਨ ਗੁਣਾ ਪਾਣੀ ਪਾ ਕੇ ਇਹਨੂੰ ਭਿਉਂ ਕੇ ਰੱਖ ਦਿਓ। ਆਪਾਂ ਇਸੇ ਪਾਣੀ ਦਾ ਹੀ ਇਸਤੇਮਾਲ ਕਰਨਾ, ਆਪਾਂ ਪਾਣੀ ਇਹਦੇ ਵਿੱਚੋਂ ਕੱਢਣਾ ਨਹੀਂਗਾ। ਘਿਓ ਤੁਸੀਂ ਪਾਉਣ ਦੇ ਟਾਈਮ ਤੇ ਵੀ ਕਰ ਸਕਦੇ ਆ ਤੇ ਪਹਿਲਾਂ ਵੀ ਪਾ ਸਕਦੇ ਇਹਦੇ ਵਿੱਚ, ਉਹ ਆਪਣੀ ਮਰਜ਼ੀ ਹੈ ਮਤਲਬ ਕਿ। ਬਾਕੀ ਘਿਓ ਮੈਂ ਤਾਂ ਪਾ ਦਿੱਤਾ ਕਿਉਂਕਿ ਮੈਨੂੰ ਪਹਿਲਾਂ ਮੇਰੇ ਦਿਮਾਗ ਚੋਂ ਨਿਕਲ ਗਈ ਸੀ ਕਿ ਮੈਂ ਧਰਨ ਲੱਗੀ ਹਾਂ ਕਿਤੇ, ਪਰ ਮੈਂ ਇਹਨੂੰ ਡੁਬੋ ਕੇ ਰੱਖਣ ਲੱਗੀ ਹਾਂ, ਇਸ ਕਰਕੇ ਮੈਂ ਇਹਦੇ ਵਿੱਚ ਘਿਓ ਪਾਤਾ। ਪਰ ਘਿਓ ਪਾਣੀ ਵਿੱਚ ਹੀ ਆ, ਕੋਈ ਫਰਕ ਨਹੀਂ ਹੈਗਾ। ਤੇ ਜਦੋਂ ਉਬਲੂਗੀ ਤੇ ਵਿੱਚੇ ਘਿਓ ਨੇ ਰਚ ਜਾਣਾ ਇਹਦੇ ਵਿੱਚ। ਤੇ ਜਦੋਂ ਮੈਂ ਰੱਖੂੰਗੀ ਉਸ ਟਾਈਮ ਮੈਂ ਘਿਓ ਇਹਦੇ ਵਿੱਚ ਨਾ ਪਾਉਂਗੀ। ਬਾਕੀ ਜੀਰਾ ਵਗੈਰਾ ਜੋ ਸਮਾਨ ਪਾਉਣਾ ਆਪਾਂ, ਉਹ ਆਪਾਂ ਬਾਅਦ ਵਿੱਚ ਪਾਵਾਂਗੇ। ਲਓ ਜੀ, ਆਪਾਂ ਇਹਨੂੰ ਘੱਟੋ ਘੱਟ ਨਹੀਂ 2 ਘੰਟਿਆਂ ਵਾਸਤੇ ਆਪਾਂ ਇਹਨੂੰ ਭਿਉਂ ਕੇ ਰੱਖਣਾ ਵਾ ਤੇ 2 ਤੋਂ 2.5 ਘੰਟੇ ਆਪਾਂ ਇਹਨੂੰ ਬਣਾਉਣਾ ਵਾ ਉਹ ਤੋਂ ਬਾਅਦ ਸਲੋ ਪ੍ਰੋਸੈਸ ਦੇ ਉੱਤੇ। ਤੇ ਬਾਕੀ ਮਟੀਰੀਅਲ ਜਦੋਂ ਮੈਂ ਰੱਖਣਾ ਵਾ, ਤੁਸੀਂ ਹੁਣ ਵੀ ਪਾ ਕੇ ਰੱਖ ਸਕਦੇ ਆ ਤੇ ਬਾਅਦ ਵਿੱਚ ਵੀ ਪਾ ਕੇ ਰੱਖ ਸਕਦੇ ਆ। ਵੀ ਜੇ ਤੁਹਾਡੇ ਕੋਲ ਨਹੀਂ ਟਾਈਮ ਹੈਗਾ ਤੇ ਫਟਾਫਟ ਔਨ ਹੀ ਕਰਨਾ ਵਾ, ਤਾਂ ਪਹਿਲਾਂ ਵੀ ਚਾਹੇ ਪਾ ਕੇ ਰੱਖ ਸਕਦੇ ਆ। ਓਨਾ ਚਿਰ ਆਪਾਂ ਇਹਨੂੰ ਇਹਦੇ ਵਿੱਚ ਭਿੱਜਣ ਦਿੰਦੇ ਆ ਚਾਵਲਾਂ ਨੂੰ ਤੇ ਮੂੰਗੀ ਨੂੰ। ਤੇ ਪਹਿਲੇ ਸਮੇਂ ਵਿੱਚ ਜਿਹੜੀ ਆਹ ਮੂੰਗੀ ਹੁੰਦੀ ਸੀ, ਜਦੋਂ ਇਹਨੂੰ ਧੋਤੀ ਮੂੰਗੀ ਦੀ ਦਾਲ ਬਣਾਉਂਦੇ ਸੀ, ਇਹਨੂੰ ਭਿਉਂ ਕੇ ਰੱਖ ਦਿੰਦੇ ਸੀ। ਇਹਨੂੰ ਹੱਥਾਂ ਨਾਲ ਮਸਲ ਕੇ ਜਿਹੜੀ ਉੱਪਰੋਂ ਹਰੀ ਹਰੀ ਹੁੰਦੀ ਸੀਗੀ, ਇਹਦਾ ਛਿਲਕਾ ਹੁੰਦਾ ਸੀ, ਉਹ ਡਰੇਨ ਕਰਕੇ ਪਸ਼ੂਆਂ ਦੇ ਦਾਣੇ ਵਿੱਚ ਪਾ ਦਿੰਦੇ ਸੀ ਤੇ ਧੋਤੀ ਮੂੰਗੀ ਘਰੇ ਬਣਾਈ ਜਾਂਦੀ ਸੀ। ਪਰ ਉਹ ਆਹ ਧੋਤੀ ਮੂੰਗੀ ਦਾ ਤੁਸੀਂ ਟੇਸਟ ਦੇਖਿਓ ਤੇ ਤੁਸੀਂ ਐਸ ਧੋਤੀ ਮੂੰਗੀ ਦਾ ਟੇਸਟ ਦੇਖਿਓ, ਜ਼ਮੀਨ ਅਸਮਾਨ ਦਾ ਫਰਕ ਹੁੰਦਾ ਵਾ, ਕਿਉਂਕਿ ਆਹ ਪ੍ਰੋਸੈਸ ਕੀਤੀ ਹੋਈ ਆ ਤੇ ਆਹ ਪ੍ਰੋਸੈਸ ਨਹੀਂ ਕੀਤੀ ਹੋਈ। ਤੁਸੀਂ ਸਾਬਤ ਜਿਹੜੀ ਮੂੰਗੀ ਦਾਲ ਅੱਗੇ ਘਰਾਂ ਦੇ ਵਿੱਚ ਬੀਬੀਆਂ ਚੱਕੀਆਂ ਉੱਤੇ ਬਣਾਉਂਦੀਆਂ ਹੁੰਦੀਆਂ ਸੀ। ਸਾਬਤ ਮੂੰਗੀ ਘਰ ਦੇ ਵਿੱਚ ਹੁੰਦੀ ਸੀ ਤੇ ਚੱਕੀ ਦੇ ਉੱਤੇ ਦੋ ਫਾੜਾਂ ਉਹਨੂੰ ਕਰ ਲੈਂਦੀਆਂ ਸੀ। ਉਸ ਤੋਂ ਬਾਅਦ ਉਹਨੂੰ ਗਰਮੀਆਂ ਦੇ ਵਿੱਚ ਜਦੋਂ ਦਾਲ ਬਣਾਉਣੀ ਹੁੰਦੀ ਸੀ ਧੋਤੀ ਮੂੰਗੀ ਦੀ, ਤਾਂ ਉਹਨੂੰ ਭਿਉਂ ਕੇ ਰੱਖ ਦਿੰਦੀਆਂ ਸੀ 2-3 ਘੰਟੇ। ਜਦੋਂ ਦੁਪਹਿਰ ਦੀ ਰੋਟੀ ਦਾ ਟਾਈਮ ਹੁੰਦਾ ਸੀ, ਦੁਪਹਿਰ ਦੀ ਰੋਟੀ ਬਣਾ ਕੇ ਤੇ ਦਾਲ ਨੂੰ ਭਿਉਂ ਕੇ ਰੱਖ ਦੇਣਾ। ਜਦੋਂ ਸ਼ਾਮ ਨੂੰ 3-4 ਵਜੇ ਚਾਹਾਂ ਦਾ ਟਾਈਮ ਹੋਣਾ ਤੇ ਉਸ ਟਾਈਮ ਉਹਨੂੰ ਚੰਗੀ ਤਰ੍ਹਾਂ ਧੋ ਲੈਣਾ ਤੇ ਜਿਹੜਾ ਉਹਦਾ ਉੱਪਰੋਂ ਛਿਲਕਾ ਹੁੰਦਾ ਸੀ, ਉਹ ਪਸ਼ੂਆਂ ਵਾਲੇ, ਜਿਹੜੇ ਪਸ਼ੂਆਂ ਨੂੰ ਪਾਉਣਾ ਹੁੰਦਾ ਸੀਗਾ ਦਾਣਾ ਵਗੈਰਾ, ਉਹਦੇ ਵਿੱਚ ਪਾ ਦਿੰਦੀਆਂ ਸੀਗੀਆਂ। ਤੇ ਜਿਹੜੀ ਥੱਲੇ ਦਾਲ ਬਣਦੀ ਸੀ, ਧੋਤੀ ਹੁੰਦੀ ਸੀ, ਤੇ ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਸੀ। ਮੈਂ ਤਾਂ ਘਰ ਵਿੱਚ ਕੋਸ਼ਿਸ਼ ਇਹੀ ਮੇਰੀ ਹੁੰਦੀ ਆ ਕਿ ਮੈਂ ਦੋ ਫਾੜਾਂ ਦਾਲ ਲਿਆ ਕੇ ਫਿਰ ਉਹਦਾ ਪ੍ਰੋਸੈਸ ਧੋਤੀ ਮੂੰਗੀ ਦਾ ਆਪ ਘਰੇ ਕਰਾਂ। ਆਹ ਸਿਰਫ ਦਾਲ ਤਾਂ ਮੈਂ ਮਤਲਬ ਕਿ ਤੁਹਾਨੂੰ ਦਿਖਾਉਣ ਵਾਸਤੇ ਕੀਤੀ ਆ ਤੇ ਜ਼ਿਆਦਾ ਕਰਕੇ ਮੈਂ ਇਸਤੇਮਾਲ ਐਸੇ ਦਾਲ ਦਾ ਹੀ ਕਰਦੀ ਆ, ਜੇ ਇਹਨੂੰ ਮੈਂ ਧੋ ਕੇ ਵੀ ਬਣਾਉਣਾ ਵਾ ਤਾਂ। ਪਰ ਮਰੀਜ਼ਾਂ ਵਾਸਤੇ ਇਹ ਨਹੀਂ ਸੀਗੀ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਹੁੰਦਾ ਵਾ ਤੇ ਮਰੀਜ਼ ਜਿਹੜੇ ਹੁੰਦੇ ਆ, ਉਹਨਾਂ ਦੇ ਜਿਹੜਾ ਪ੍ਰੋਟੀਨ ਆ ਛੇਤੀ ਹਜ਼ਮ ਨਹੀਂ ਹੁੰਦਾ। ਤੇ ਤੁਸੀਂ ਉਸ ਟਾਈਮ ਇਹਨੂੰ ਧੋ ਕੇ ਬਣਾਉਣਾ, ਇਹਦਾ ਛਿਲਕਾ ਲਾਹ ਕੇ ਮਤਲਬ ਕਿ ਪ੍ਰੋਸੈਸ ਛਿਲਕੇ ਵਾਲਾ ਕਰ ਲਓ, ਚਾਹੇ ਤੁਸੀਂ ਬਣੀ ਬਣਾਈ ਦਾਲ ਆਹ ਲੈ ਆਓ। ਲਓ ਜੀ, ਹੁਣ ਆਪਾਂ ਇਹਨੂੰ ਭਿਉਂ ਕੇ ਰੱਖ ਦਿੱਤਾ ਤੇ 2 ਘੰਟਿਆਂ ਬਾਅਦ ਆਪਾਂ ਬਾਕੀ ਸਮਾਨ ਪਾ ਕੇ ਤੇ ਫਿਰ ਇਹਦਾ ਗੈਸ, ਜਿਹੜਾ ਕੂਕਰ ਆ, ਉਹਨੂੰ ਚਾਲੂ ਕਰਾਂਗੇ। ਲਓ ਜੀ, ਆਪਣੀ ਦਾਲ ਭਿੰਤੀ ਨੂੰ 2 ਘੰਟੇ ਹੋ ਗਏ। ਜਿਹੜੀ ਆਪਾਂ ਦਾਲ ਪਾਣੀ ਵਿੱਚ ਭਿਉਂ ਕੇ ਰੱਖੀ ਸੀ, ਤੇ ਤੁਸੀਂ ਦੇਖ ਸਕਦੇ ਆ, ਇਹ ਪੂਰੀ ਫੁੱਲ ਗਈ ਆ, ਪੂਰੀ ਫੁੱਲ ਗਈ ਆ। ਤੇ ਇਹਦੇ ਨਾ ਜਿਹੜੇ ਦਾਣੇ ਆ, ਉੱਪਰਲੇ ਛਿਲਕੇ ਆ, ਇਹ ਵੱਖਰੇ ਹੋਣ ਲੱਗ ਗਏ। ਜਿਹੜਾ ਹਰਾ ਛਿਲਕਾ ਸੀ, ਆਹ ਵੱਖਰਾ ਹੋਣ ਲੱਗ ਗਿਆ ਇਹਦੇ ਨਾਲ 2 ਘੰਟੇ ਭਿੱਜਣ ਤੋਂ ਬਾਅਦ ਇਹ। ਤੇ ਅੱਗੇ ਤਾਂ ਜਦੋਂ ਇਹਨੂੰ ਧੋਤੀ ਮੂੰਗੀ ਬਣਾਉਣੀ ਹੁੰਦੀ ਸੀ ਤਾਂ ਉੱਪਰਲਾ ਛਿਲਕੇ ਨੂੰ ਪਸ਼ੂਆਂ ਵਾਲੇ ਦਾਣੇ ਵਿੱਚ ਪਾ ਦਿੰਦੇ ਸੀ, ਦੋ ਤਿੰਨ ਵਾਰੀ ਧੋ ਕੇ ਮਲ ਮਲ ਕੇ, ਕਿਉਂਕਿ ਉਦੋਂ ਧੋਤੀ ਮੂੰਗੀ ਨਹੀਂ ਸੀ ਬਾਜ਼ਾਰੋਂ ਲਿਆਉਂਦੇ ਹੁੰਦੇ ਤੇ ਘਰੇ ਮੂੰਗੀ ਨੂੰ, ਦੋ ਫੜਾਂ ਨੂੰ ਧੋਤੀ ਬਣਾ ਲੈਂਦੇ ਸੀ। ਤੇ ਹੁਣ ਆਪਾਂ ਇਹਨੂੰ ਵਿੱਚ ਹੀ ਰੱਖਣਾ, ਕਿਉਂਕਿ ਇਹਦੇ ਵਿੱਚ ਫਾਈਬਰ ਵੀ ਹੈ ਤੇ ਪ੍ਰੋਟੀਨ ਵੀ ਆ। ਜੇ ਤਾਂ ਤੁਸੀਂ ਬਿਮਾਰਾਂ ਵਾਸਤੇ ਬਣਾ ਰਹੇ ਆ, ਫਿਰ ਕਿਉਂਕਿ ਉਹਨਾਂ ਨੂੰ ਪ੍ਰੋਟੀਨ ਵਗੈਰਾ ਨਹੀਂ ਹਜਮ ਆਉਣਾ, ਫਾਈਬਰ ਤਾਂ ਠੀਕ ਆ। ਤੇ ਫਿਰ ਤੁਸੀਂ ਬਿਲਕੁਲ ਛਿਲਕਾ ਲਾਹ ਦਿਓ ਧੋ ਕੇ। ਤੇ ਜੇ ਤੁਸੀਂ ਮਤਲਬ ਕਿ ਇੱਕ ਹੈਲਥੀ ਮੀਲ ਦੇ ਤੌਰ ਤੇ ਖਾਣੀ ਆ ਖਿਚੜੀ, ਤਾਂ ਫਿਰ ਤੁਸੀਂ ਇਹਦਾ ਛਿਲਕਾ ਵਿੱਚ ਹੀ ਰਹਿਣ ਦਿਓ। ਤੇ ਜਿਹੜਾ ਮੇਰੇ ਕੋਲ ਇੱਕ ਮਿਸਟੇਕ ਹੋ ਗਈ ਸੀ ਘਿਓ ਦੀ, ਉਹ ਘਿਓ ਤਾਂ ਆਹ ਉੱਪਰ ਉਵੇਂ ਹੀ ਪਿਆ ਵਾ, ਉਹ ਬਿਲਕੁਲ ਨਹੀਂ। ਇਹ ਕਿਉਂਕਿ ਘਿਓ ਆਪਾਂ ਉਸ ਟਾਈਮ ਪਾਉਣਾ ਜਿਸ ਟਾਈਮ ਆਪਾਂ ਇਹਨੂੰ ਬਣਨ ਵਾਸਤੇ ਰੱਖਣਾ। ਜਦੋਂ ਆਪਾਂ ਇਹਨੂੰ ਪਾਣੀ ਵਿੱਚ ਭਿਉਂ ਕੇ ਰੱਖਣਾ, ਉਸ ਟਾਈਮ ਘਿਓ ਨਹੀਂ ਪਾਉਣਾ ਗਾ। ਮੇਰੇ ਕੋਲ ਮਿਸਟੇਕ ਹੋ ਗਈ ਸੀ, ਘਿਓ ਪਾਇਆ ਗਿਆ ਸੀ, ਪਰ ਉਹ ਘਿਓ ਬਿਲਕੁਲ ਨਹੀਂ ਮੈਲਟ ਹੋਇਆ ਗਾ ਤੇ ਉਹ ਇੱਕ ਪਾਸੇ ਉੱਦਾਂ ਹੀ ਲੱਗਿਆ ਰਹਿ ਗਿਆ। ਤੇ ਮੈਂ ਸੋਚਿਆ ਕਿ ਪਾਣੀ ਵਿੱਚੋਂ ਘਿਓ ਤੋਂ ਕਾਹਦੇ ਵਾਸਤੇ ਘਿਓ ਨੂੰ ਕੱਢਣਾ। ਤੇ ਇਹ ਬਹੁਤ ਸੋਹਣੀ ਫੁੱਲ ਗਈ ਆ, ਤੁਸੀਂ ਦੇਖ ਸਕਦੇ ਡਬਲ ਹੋ ਗਿਆ ਇਹ। ਇਹ ਮੈਜ਼ਰਮੈਂਟ ਬਿਲਕੁਲ ਸਹੀ ਆ, ਦੁਬਾਰਾ ਪਾਣੀ ਪਾਉਣ ਦੀ ਲੋੜ ਨਹੀਂ ਪੈਂਦੀ ਗੀ। ਲਓ ਜੀ, ਇੱਕ ਤਾਂ ਇਸ ਤਰੀਕੇ ਦੇ ਨਾਲ ਆਪਾਂ ਜਦੋਂ ਭਿਉਂ ਕੇ ਬਣਾਉਣੇ ਆ ਤੇ ਇਹਦੀ ਨਿਊਟ੍ਰੀਸ਼ਨ ਵੱਧ ਜਾਂਦੀਆਂ ਨੇ ਤੇ ਇਹ ਗੁਣਕਾਰੀ ਬਣ ਜਾਂਦੀ ਆ ਤੇ ਹਲਕੀ ਵੀ ਹੋ ਜਾਂਦੀ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਆਪਦਾ ਨਮਕ ਮਿਰਚ ਵਗੈਰਾ ਪਾਉਣੇ ਆ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਖੜੇ ਮਸਾਲੇ ਪਾਵਾਂਗੇ, ਜਿਹੜੇ ਇਹਦੇ ਵਿੱਚ ਖੜੇ ਮਸਾਲੇ ਹੁੰਦੇ ਆ। ਤੇਜ਼ ਪੱਤਾ ਜ਼ਰੂਰ ਪਾਉਣਾ, ਕਿਉਂਕਿ ਆਪਾਂ ਚਾਵਲਾਂ ਵਿੱਚ ਪਾਉਂਦੇ ਆ ਤੇ ਇਹਦੇ ਵਿੱਚ ਵੀ ਤੇਜ਼ ਪੱਤਾ ਤੁਸੀਂ ਜ਼ਰੂਰ ਪਾਇਓ। ਜੇ ਤੁਹਾਡਾ ਤੇਜ਼ ਪੱਤਾ ਮੇਰਾ ਥੋੜ੍ਹਾ ਜਿਹਾ ਵੱਡਾ ਵਾ ਤੇ ਮੈਂ ਇਹਨੂੰ ਤੋੜ ਕੇ ਪਾ ਦੂੰਗੀ। ਬਾਅਦ ਵਿੱਚ ਇਹ ਆਪਾਂ ਇਹਨੂੰ ਜਦੋਂ ਖਿਚੜੀ ਖਾਣੀ ਆ, ਉਦੋਂ ਇਹਨੂੰ ਬਾਹਰ ਕੱਢ ਦੇਣਾ, ਜਦੋਂ ਆਪਾਂ ਚਾਵਲਾਂ ਵੇਲੇ ਬਾਹਰ ਕੱਢ ਦਿੰਦੇ ਆ। ਲਓ ਜੀ, ਇੱਕ ਤਾਂ ਮੈਂ ਤੇਜ਼ ਪੱਤਾ ਪਾ ਦਿੱਤਾ। ਉਸ ਤੋਂ ਅੱਗੇ ਤੁਸੀਂ ਕੋਈ ਵੀ ਫਲੇਵਰ ਦੇਣਾ ਵਾ, ਤੇ ਜੀਰਾ ਤਾਂ ਆਪਾਂ ਪਾਉਣਾ ਹੀ ਪਾਉਣਾ। ਜੀਰਾ ਆਪਾਂ ਦਾਲ ਨੂੰ ਤੜਕਾ ਲਾਉਣੇ, ਦਾਲ ਨੂੰ ਵੀ ਤੜਕਾ ਲਾਉਣੇ ਆ ਤੇ ਚਾਵਲਾਂ ਨੂੰ ਤੜਕਾ ਵੀ ਲਾਉਣੇ ਆ। ਆਹ ਮੈਂ ਜੀਰਾ 1 ਚਮਚਾ ਲੈ ਲਿਆ ਤੇ ਕਾਲੀ ਮਿਰਚ ਤੁਸੀਂ ਸਾਬਤੀ ਵੀ ਲੈ ਸਕਦੇ ਆ ਤੇ ਤੁਸੀਂ ਪੀਸੀ ਹੋਈ ਵੀ ਲੈ ਸਕਦੇ ਆ, ਉਹ ਤੁਹਾਡੀ ਆਪਣੀ ਮਰਜ਼ੀ ਆ। ਮਤਲਬ ਕਿ ਤੁਸੀਂ ਕਾਲੀ ਮਿਰਚ ਨਾਲ ਵੀ ਬਣਾ ਸਕਦੇ ਆ, ਲਾਲ ਨਾਲ ਵੀ ਬਣਾ ਸਕਦੇ ਆ ਤੇ ਹਰੀ ਮਿਰਚ ਵੀ ਕੁੱਟ ਕੇ ਪਾ ਸਕਦੇ ਆ। ਤੇ ਮੈਂ ਇਹਦੇ 'ਚ ਸਾਬਤੀਆਂ ਹੀ ਕਾਲੀਆਂ ਮਿਰਚਾਂ ਪਾਉਂਗੀ, ਤਾਂ ਕਿ ਜਿਹਦਾ ਜਿਹੜੇ ਚੌਲ ਆ ਕਈਆਂ ਨੂੰ ਬੈ ਕਰ ਜਾਂਦੇ ਆ, ਤੇ ਜੇ ਬੱਚਿਆਂ ਨੇ ਕੱਢਣੇ ਹੁੰਦੇ ਆ ਤੇ ਬੱਚੇ ਕੱਢ ਵੀ ਦਿੰਦੇ ਆ, ਤੇ ਜੇ ਕਿਸੇ ਨੇ ਖਾਣੀ ਆ ਤਾਂ ਖਾ ਵੀ ਲੈਂਦੇ ਆ। ਲਓ ਜੀ, ਆਹ ਮੈਂ ਕਾਲੀ ਮਿਰਚ, 8-10 ਕਾਲੀਆਂ ਮਿਰਚਾਂ ਤੇ 1 ਚਮਚਾ ਜੀਰੇ ਦਾ ਇਹਦੇ ਵਿੱਚ ਪਾਉਣ ਲੱਗੀ ਆ। ਪਹਿਲਾਂ ਮੈਂ ਤੇਜ਼ ਪੱਤਾ ਪਾਇਆ, ਇਹ ਖੜੇ ਮਸਾਲੇ ਪਾਉਣ ਲੱਗੀ ਆ। ਬਾਕੀ ਜੇ ਤੁਸੀਂ ਕੋਈ ਨਵਾਂ ਫਲੇਵਰ ਦੇਣਾ ਇਹਨੂੰ, ਕਈ ਵਾਰੀ ਹੁੰਦਾ ਕਿ ਟੇਸਟੀ ਬਣਦਾ ਰਹੇ, ਇੱਕ ਲਗਾਤਾਰ ਖਿਚੜੀ ਖਾਣ ਨਾਲ ਜਾਂ ਕਈ ਵਾਰ ਬਿਮਾਰ ਦਾ ਟੇਸਟ ਨਹੀਂ ਮੂੰਹ ਦਾ ਸਹੀ ਹੁੰਦਾ, ਤੁਸੀਂ ਇਹਨੂੰ ਦਾਲਚੀਨੀ ਦਾ ਫਲੇਵਰ ਵੀ ਦੇ ਸਕਦੇ ਆ। ਤੁਸੀਂ ਇਹਨੂੰ ਜਿਹੜਾ ਆਪਣਾ ਸਟਾਰ ਹੁੰਦਾ ਵਾ, ਚੱਕਰ ਫੁੱਲ ਜਿਹਨੂੰ ਕਹਿੰਦੇ ਆ, ਉਹਦਾ ਫਲੇਵਰ ਵੀ ਦੇ ਸਕਦੇ ਆ। ਤੁਸੀਂ ਵੱਡੀ ਇਲਾਇਚੀ ਵੀ ਪਾ ਸਕਦੇ ਆ। ਇਹਨਾਂ ਚੋਂ ਕੋਈ ਵੀ ਫਲੇਵਰ ਦੇ ਲਓ ਤੁਸੀਂ, ਚਾਹੇ ਤੁਸੀਂ ਬਦਲ ਬਦਲ ਕੇ ਦੇ ਸਕਦੇ ਆ, ਪਰ ਦਿਓ ਫਲੇਵਰ ਇੱਕੋ ਹੀ ਮਿਲ ਕੇ, ਤਾਂ ਕਿ ਮਿਕਸ ਹੋ ਗਿਆ ਤਾਂ ਫਿਰ ਉਹਦਾ ਫਲੇਵਰ ਦਾ ਪਤਾ ਨਹੀਂ ਲੱਗਦਾ ਕਿ ਕਾਹਦਾ ਫਲੇਵਰ ਆ। ਜੀ, ਇਹ ਤਾਂ ਮੈਂ ਅੱਜ ਨਹੀਂ ਪਾਉਂਗੀ, ਮੈਂ ਥੋੜ੍ਹੀ ਜਿਹੀ ਦਾਲਚੀਨੀ ਪਾ ਦੂੰਗੀ ਇਹਦੇ ਵਿੱਚ ਤੋੜ ਕੇ। ਦਾਲਚੀਨੀ ਨੂੰ ਚਾਹੇ ਬਾਅਦ ਵਿੱਚ ਬਾਹਰ ਕੱਢ ਦਿਓ।
ਲਓ ਜੀ, ਮੈਂ ਥੋੜ੍ਹੀ ਜਿਹੀ ਦਾਲਚੀਨੀ ਪਾ ਲਈ ਆ। ਘਿਓ ਮੇਰਾ ਇੱਕ ਚਮਚਾ ਪਾਇਆ ਹੋਇਆ ਵਾ, ਤੁਸੀਂ ਇਸ ਟਾਈਮ ਤੇ ਘਿਓ ਪਾਉਣਾ ਵਾ, ਪਹਿਲਾਂ ਨਹੀਂ ਘਿਓ ਪਾਉਣਾ ਗਾ, ਉਹ ਮੇਰੇ ਕੋਲ ਮਿਸਟੇਕ ਹੋ ਗਈ ਸੀ। ਉਸ ਤੋਂ ਅੱਗੇ ਜੀ ਆਪਾਂ ਜਿਹੜਾ ਨਮਕ ਹਲਦੀ ਪਾਉਣੀ ਆ, ਉਹ ਜਿੰਨਾ ਕੁ ਤੁਸੀਂ ਨਮਕ ਖਾਂਦੇ ਆ ਆਪਦੇ ਘਰ ਦੇ ਲੋੜ ਅਨੁਸਾਰ, ਓਨਾ ਕੁ ਤੁਸੀਂ ਨਮਕ ਪਾ ਲਿਓ। ਮੈਂ ਇੱਕ ਚਮਚਾ ਨਮਕ ਦਾ, ਤੇ ਜਿੰਨੀ ਕੁ ਆਪਾਂ ਦਾਲ ਸਬਜ਼ੀ ਵਿੱਚ ਹਲਦੀ ਪਾਉਂਦੇ ਹੁੰਦੇ ਆ, ਉਨੀ ਕੁ ਹਲਦੀ ਪਾ ਲਿਓ। ਜਿਵੇਂ ਅੱਧਾ ਕੁ ਚਮਚਾ ਹਲਦੀ ਦਾ ਪਾਤਾ ਇਹਦੇ 'ਚ। ਇਹ ਜਿਹੜੀ ਇੱਕ ਕੌਲੀ ਆਹ ਵਾ, ਮਤਲਬ ਕਿ ਆਪਾਂ ਬਣਾਈ ਆ, ਜਿਹਦੇ ਵਿੱਚ ਆਪਾਂ ਚੌਲ ਤੇ ਦਾਲ ਪਾਈ ਸੀਗੀ, ਤੇ ਤਿੰਨ ਕੌਲੀਆਂ ਪਾਣੀ ਦੀਆਂ ਪਾ ਦਿੱਤੀਆਂ, ਤੇ ਇਹ ਕੁਛ ਫੁੱਲ ਗਈ ਆ ਤੇ ਕੁਛ ਸਮਾਨ ਵਿੱਚ ਪੈ ਗਿਆ, ਤੇ ਇਹ ਚਾਰ ਕੌਲੀਆਂ, ਚਾਰ ਤੋਂ ਪੰਜ ਕੌਲੀਆਂ ਆਰਾਮ ਨਾਲ ਬਣ ਜਾਂਦੀਆਂ। ਮਤਲਬ ਕਿ ਇੰਨੀ ਜਿਹੜੀ ਖਿਚੜੀ ਹੈ, ਤਿੰਨ ਜਣੇ ਆਰਾਮ ਨਾਲ ਖਾ ਸਕਦੇ ਆ। ਇਹ ਕੁਆਂਟਿਟੀ ਤੁਸੀਂ ਆਪਦੇ ਪਰਿਵਾਰ ਦੇ ਮੁਤਾਬਕ ਵੱਧ ਘੱਟ ਕਰ ਸਕਦੇ ਆ। ਇੱਥੇ ਜੀ ਆਪਾਂ ਇੱਕ ਵਾਰੀ ਇਹਨੂੰ ਚਮਚੇ ਦੇ ਨਾਲ ਮਿਕਸ ਕਰ ਦਿੰਦੇ ਆ, ਤੇ ਘਿਓ ਦਾ ਆਪਾਂ ਇੱਕ ਚਮਚਾ ਜਿਹੜਾ ਪਾਇਆ ਹੋਇਆ, ਉਹ ਆਪਣਾ ਆਹ ਜੰਮਿਆ ਹੋਇਆ ਘਿਓ ਆ, ਦੇਸੀ ਘਿਓ ਹੀ ਪਾਇਓ, ਕਿਉਂਕਿ ਦੇਸੀ ਘਿਓ ਦੇ ਨਾਲ ਹੀ ਖਿਚੜੀ ਵਧੀਆ ਬਣਦੀ ਆ। ਤੇ ਇੱਕ ਚਮਚਾ ਆਪਾਂ ਖਾਣ ਦੇ ਟਾਈਮ ਤੇ ਪਾਵਾਂਗੇ। ਜਦੋਂ ਸਾਰੀ ਬਣ ਗਈ ਤੇ ਫਿਰ ਉਦੋਂ ਤੁਹਾਨੂੰ ਦਿਖਾਉਂਦੇ ਆ। ਜੀ ਹੁਣ ਆਪਾਂ ਇਹਨੂੰ ਪਲੱਗ ਨੂੰ ਔਨ ਕਰਦੇ ਆ। ਵਿੱਚ ਰੱਖਣੀ ਆ ਤਾਂ ਵੀ ਆਈਂ ਸਾਰਾ ਕੁਛ ਪਾ ਕੇ ਰੱਖ ਦੇਣੀ ਆ, ਪਹਿਲਾਂ ਭੇਂ ਕੇ ਰੱਖਿਓ ਤੇ ਫਿਰ 2 ਘੰਟੇ ਭਿਉਂ ਕੇ ਤੇ 2 ਘੰਟੇ ਇਹਨੂੰ ਘੱਟੋ ਘੱਟ, ਕਿਉਂਕਿ ਜਿਹੜਾ ਗੋਹਿਆਂ ਦਾ ਸੇਕ ਹੁੰਦਾ ਉਹ ਇੱਕ ਵਾਰ ਤਾਂ ਪਹਿਲਾਂ ਤੇਜ਼ ਹੁੰਦਾ ਵਾ, ਉਸ ਤੋਂ ਬਾਅਦ ਉਹ ਮੱਠਾ ਹੋ ਜਾਂਦਾ ਵਾ, ਦੁਬਾਰਾ ਪਾਉਣ ਦੀ ਲੋੜ ਨਹੀਂ ਪੈਂਦੀ। ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਮੂੰਗੀ ਦੀ ਆਪਾਂ ਦਾਲ ਬਣਾਉਂਦੇ ਹਾਂ ਤਾਂ ਦੁਬਾਰਾ ਗੋਹੇ ਪਾਉਂਦੇ, ਬਹੁਤ ਘੱਟ ਗੋਹੇ ਪਾ ਕੇ ਬਣਾਈ ਜਾਂਦੀ ਆ ਇਹ। ਮਤਲਬ ਕਿ ਜਿੱਦਾਂ ਅੱਗੇ ਕਹਿੰਦੇ ਸੀ, ਇੱਕ ਪਾਥੀ ਨਾਲ ਹੀ ਬਣ ਜਾਂਦੀ ਆ। ਲਓ ਜੀ, ਆਪਾਂ ਇਹਨੂੰ ਢੱਕਣ ਦੇ ਦਿੱਤਾ। ਜਿੱਦਾਂ ਆਪਣੀ ਤੌੜੀ ਹੁੰਦੀ ਉਵੇਂ ਉੱਪਰ ਢੱਕਣ ਹੁੰਦਾ ਵਾ। ਇਹਨੂੰ ਪਲੱਗ ਕਰਤਾ ਤੇ ਇਹਦਾ ਮੇਰੇ ਹੀਟ ਤੇ ਰੱਖਿਆ ਹੋਇਆ ਵਾ। ਇਹ ਤੁਸੀਂ ਲੋ ਤੇ ਵੀ ਕਰ ਸਕਦੇ ਆ ਤੇ ਮੀਡੀਅਮ ਤੇ ਵੀ ਕਰ ਸਕਦੇ ਆ ਤੇ ਹਾਈ ਤੇ ਵੀ ਕਰ ਸਕਦੇ ਆ, ਪਰ ਮੈਂ ਇਹਨੂੰ ਹਾਈ ਤੇ ਕੀਤਾ ਹੋਇਆ ਵਾ। ਹਾਈ ਤੇ ਵੀ ਬਾਹਲਾ ਜ਼ਿਆਦਾ ਤੇਜ਼ ਨਹੀਂ ਹੁੰਦਾ ਇਹ। ਹਾਈ ਦੇ ਉੱਤੇ ਇਹਨੇ 2 ਘੰਟਿਆਂ ਵਿੱਚ ਬਣਨਾ ਵਾ। ਤੁਸੀਂ ਸਲੋ ਤੇ ਕਰੋਗੇ ਜਾਂ ਉਦੋਂ ਵੀ ਉਹਦੇ ਤੇ ਕਰੋਗੇ, ਫਿਰ ਤੁਹਾਨੂੰ 4-5 ਘੰਟੇ ਲੱਗ ਜਾਂਦੇ। ਤੁਹਾਡੇ ਕੋਲ 4-5 ਘੰਟੇ ਟਾਈਮ ਹੈਗਾ ਤਾਂ ਤੁਸੀਂ ਬਿਲਕੁਲ ਸਲੋ ਤੇ ਕਰ ਦਿਓ। ਜੇ ਤੁਹਾਡੇ ਕੋਲ ਘੱਟ ਟਾਈਮ ਆ ਤਾਂ ਤੁਸੀਂ 2 ਘੰਟਿਆਂ ਦੇ ਵਿੱਚ ਬਣਨੀ ਚਾਹੀਦੀ ਹੈ। ਮਤਲਬ ਕਿ ਜਿੱਦਾਂ ਆਪਾਂ ਦੁਪਹਿਰ ਦੀ ਰੋਟੀ ਬਣਾ ਕੇ ਹਟੇ ਹਾਂ, ਪਹਿਲਾਂ ਆਪਾਂ ਇਹਨੂੰ 2 ਘੰਟੇ ਭੇਂ ਕੇ ਰੱਖਿਆ, ਫਿਰ ਹੁਣ 2 ਘੰਟੇ ਬਣਨ ਨੂੰ ਵੀ ਲੱਗਣੇ ਆ, ਜਦ ਨੂੰ ਸ਼ਾਮ ਦੀ ਰੋਟੀ ਦਾ, ਸ਼ਾਮ ਦਾ ਟਾਈਮ ਹੋ ਜਾਂਦਾ ਡਿਨਰ ਦਾ। ਤੇ ਮੈਂ ਇਹਨੂੰ 2 ਘੰਟਿਆਂ ਵਾਸਤੇ ਰੱਖ ਦਿੱਤਾ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ। ਇਹਦੇ ਵਿੱਚ ਆਪਾਂ ਪਿਆਜ਼ ਵਗੈਰਾ ਤੇ ਟਮਾਟਰ ਵਗੈਰਾ ਤੇ ਜੋ ਵੀ ਕੁਛ ਪਾਉਣਾ ਤੁਸੀਂ, ਤਾਂ ਇਸ ਟਾਈਮ ਤੁਸੀਂ ਇਹਦੇ ਵਿੱਚ ਕੱਟ ਕੇ ਪਾ ਸਕਦੇ ਆ। ਮੈਂ ਇਹ ਠਹਿਰ ਕੇ ਪਾਉਂਗੀ, ਥੋੜ੍ਹਾ ਜਿਹਾ ਇਹ ਗਰਮ ਹੋ ਜਾਊਗਾ। ਜੀ ਆਪਣੇ 15 ਕੁ ਮਿੰਟ ਹੋ ਗਏ ਦਾਲ ਰੱਖੀ ਨੂੰ ਤੇ ਥੋੜ੍ਹੀ ਜਿਹੀ ਗਰਮ ਹੋ ਗਈ ਆ, ਘਿਓ ਇਹਦੇ ਵਿੱਚ ਮੈਲਟ ਹੋ ਗਿਆ ਵਾ। ਤੇ ਜੇ ਤਾਂ ਤੁਸੀਂ ਤੌੜੀ 'ਚ ਰੱਖੀ ਹੋਈ ਆ ਤਾਂ ਤੌੜੀ ਦੇ ਵਿੱਚ ਪਹਿਲਾਂ ਇੱਕ ਉਬਾਲਾ ਆ ਲੈਣ ਦਿਓ, ਕਿਉਂਕਿ ਕਈ ਵਾਰੀ ਆਪਣੀ ਦਾਲ ਜਿਹੜੀ ਹੈਗੀ ਆ ਨਾ, ਦਾਲ ਆ ਜਾਂ ਚਾਵਲ ਆ, ਉਹ ਉਬਲ ਜਾਂਦੇ ਆ ਤੇ ਉਹਦੇ ਵਿੱਚੋਂ ਫਿਰ ਜਦੋਂ ਆਪਾਂ ਮਸਾਲਾ ਬਾਕੀ ਪਾਵਾਂਗੇ, ਪਿਆਜ਼, ਟਮਾਟਰ ਤੇ ਲਸਣ ਪਾਵਾਂਗੇ, ਤੇ ਉਹ ਵੀ ਨਾਲ ਹੀ ਬਾਹਰ ਨਿਕਲ ਜਾਣਗੇ। ਤੇ ਇਸ ਕਰਕੇ ਫਿਰ ਤੁਸੀਂ ਉਹ ਤੌੜੀ ਵਿੱਚ ਤਾਂ ਉਬਾਲਾ ਆਉਣ ਤੋਂ ਬਾਅਦ, ਜਾਂ ਤੁਸੀਂ ਪਤੀਲੇ 'ਚ ਬਣਾਉਣੀ ਆ ਤਾਂ 2 ਘੰਟੇ ਭੇਂ ਕੇ ਤਾਂ ਪਤੀਲੇ ਵਿੱਚ ਵੀ 15 ਕੁ ਮਿੰਟ ਬਣ ਜਾਣੀ ਆ। ਤੌੜੀ 'ਚ ਇਹਨੂੰ ਘੰਟੇ ਕੁ ਦੇ ਨੇੜੇ ਤੇੜੇ ਲੱਗ ਜਾਂਦਾ। ਤੇ ਇੱਥੇ ਆਪਾਂ ਬਿਲਕੁਲ ਸਲੋ ਤੇ ਕਰ ਰਹੇ ਹਾਂ ਤੇ ਇਹਨੂੰ 2 ਘੰਟੇ ਲੱਗ ਜਾਂਦੇ ਜਿਹੜਾ ਸਲੋ ਕੂਕਰ ਆ। ਤੇ ਜਿਹੜਾ ਸੋਲਰ ਕੂਕਰ ਹੁੰਦਾ, ਉਹਦੇ 'ਚ ਵੀ 2 ਘੰਟੇ ਲੱਗ ਜਾਂਦੇ ਆ, ਕਿਉਂਕਿ ਉਹ ਤਾਂ ਸੂਰਜ ਦੀ ਤਪਸ਼ ਦੇ ਨਾਲ ਹੀ ਬਣਨਾ ਹੁੰਦਾ ਵਾ। ਉਸ ਟਾਈਮ ਉਹ ਕਾਫੀ ਪ੍ਰਚਲਿਤ ਸੀਗਾ। ਫਿਰ ਉਹ ਇੰਨਾ ਕਾਮਯਾਬ ਨਹੀਂ ਹੋਇਆ, ਕਿਉਂਕਿ ਇਹ ਜ਼ਿਆਦਾ ਕਰਕੇ ਪਿੰਡਾਂ ਵਿੱਚ ਹੀ ਵੱਡੇ ਵਿਹੜੇ ਹੁੰਦੇ ਆ ਤੇ ਪਿੰਡਾਂ ਦੇ ਵਿੱਚ ਆਮ ਕਰਕੇ ਤੌੜੀਆਂ ਵਿੱਚ ਹੀ ਦਾਲ ਧਰੀ ਜਾਂਦੀ ਸੀ। ਤੇ ਪਰ ਉਹਨੂੰ ਪਹੀਏ ਵਗੈਰਾ ਲੱਗੇ ਹੁੰਦੇ ਸੀ ਤੇ ਕੋਈ ਬਹੁਤਾ ਭਾਰਾ ਨਹੀਂ ਹੁੰਦਾ ਸੀਗਾ, ਹਲਕਾ ਜਿਹਾ। ਉਹਨੂੰ ਜਿੱਥੇ ਵੀ ਧੁੱਪ ਹੋਣੀ ਤੇ ਉੱਥੇ ਖਿੱਚ ਕੇ ਕਰ ਦਿਓ, ਚਾਹੇ ਜੇ ਤੁਹਾਡੀ ਧੁੱਪ ਚਲੀ ਵੀ ਜਾਂਦੀ ਹੁੰਦੀ ਸੀ ਤਾਂ ਖਿੱਚ ਕੇ ਜਿੱਥੇ ਧੁੱਪ ਹੋਣੀ ਅਸੀਂ ਉੱਥੇ ਕਰ ਦੇਣੀ, ਜਿੱਥੇ ਸੂਰਜ ਦੀ ਰੋਸ਼ਨੀ ਪੂਰੀ ਪੈਂਦੀ ਸੀ, ਤਾਂ ਕਿ ਉਹ ਸੂਰਜ ਦੀ ਤਪਸ਼ ਦੇ ਨਾਲ ਹੀ ਦਾਲ ਰੱਖਣੀ ਜਾਂ ਖਿਚੜੀ ਰੱਖਣੀ ਜਾਂ ਆਲੂ ਉਬਲਣੇ ਰੱਖਣੇ ਜਾਂ ਚਾਵਲ ਰੱਖਣੇ ਜਾਂ ਦੂਜੇ ਰਾਜਮਾਂਹ ਰੱਖਣੇ ਜਾਂ ਛੋਲੇ ਰੱਖਣੇ ਉਬਲਣੇ, ਉਹਦੇ ਵਿੱਚ ਰੱਖਦੇ ਸੀ। ਉਹ ਮੇਰੇ ਖਿਆਲ 'ਚ ਬਹੁਤ ਘੱਟ ਜਣਿਆਂ ਨੇ ਵਰਤਿਆ ਹੋਣਾ ਸੋਲਰ ਕੂਕਰ। ਪਰ ਮੈਂ 2-4 ਸਾਲ ਉਹ ਸੋਲਰ ਕੂਕਰ ਵਰਤਿਆ, ਮੁੜ ਕੇ ਉਹਦੇ ਡੱਬੇ ਟੁੱਟ ਟੱਟ ਗਏ ਤੇ ਫਿਰ ਮੁੜ ਕੇ ਅਸੀਂ ਨਹੀਂ ਲੈ ਕੇ ਆਏ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾ ਦਿੰਨੇ ਆ। ਮੈਂ ਪਾਤਾ ਪਿਆਜ਼ ਤੇ ਲਸਣ ਤੇ ਟਮਾਟਰ, ਤਿੰਨ ਚੀਜ਼ਾਂ ਪਾਤੀਆਂ ਤੇ ਧਨੀਆ ਆਪਾਂ ਪਾਵਾਂਗੇ ਬਣਨ ਤੋਂ ਬਾਅਦ। ਤੇ ਜੇ ਤੁਸੀਂ ਬਿਮਾਰਾਂ ਵਾਸਤੇ ਬਣਾ ਰਹੇ ਆ, ਮਤਲਬ ਕਿ ਕੋਈ ਮਰੀਜ਼ ਆ, ਤੇ ਫਿਰ ਤੁਸੀਂ ਇਹ ਚੀਜ਼ਾਂ ਸਕਿੱਪ ਕਰਦੇ ਆ ਤਾਂ ਸਕਿੱਪ ਵੀ ਕਰ ਸਕਦੇ ਆ। ਤੇ ਜੇ ਤੁਸੀਂ ਇੱਕ ਹੈਲਦੀ ਮੀਲ ਦੇ ਤੌਰ ਤੇ ਖਾ ਰਹੇ ਆ, ਆਪਾਂ ਜਿਵੇਂ ਸ਼ਾਮ ਦਾ ਡਿਨਰ ਕਰਨਾ ਵੀ ਚੌਲ ਵੱਖਰੇ ਬਣਾਓ ਤੇ ਦਾਲ ਵੱਖਰੀ ਬਣਾਓ, ਉਹਦੇ ਨਾਲ ਤੁਸੀਂ ਇਕੱਲੀ ਖਿਚੜੀ ਬਣਾ ਲਓ। ਤੇ ਨਾਲੇ ਘਿਓ ਬਹੁਤ ਘੱਟ ਲੱਗਦਾ, ਕਿਉਂਕਿ ਇੱਕ ਚਮਚੇ ਦੇ ਨਾਲ ਆਪਾਂ ਤਿੰਨ ਪਰਿਵਾਰਾਂ ਨੂੰ, ਮਤਲਬ ਤਿੰਨ ਜਣੇ ਆਪਾਂ ਖਾ ਸਕਦੇ ਆ ਇਹਦੇ ਵਿੱਚ। ਉੱਪਰ ਤੁਸੀਂ ਘਿਓ ਪਾਉਣਾ ਜਾਂ ਨਾ ਪਾਉਣਾ, ਆਪਣੀ ਮਰਜ਼ੀ ਆ ਉਹ ਤੋਂ ਬਾਅਦ ਤਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਿਆਜ਼ ਤੇ ਲਸਣ ਮੈਂ ਲੰਬਾ ਲੰਬਾ ਕੱਟ ਕੇ ਪਾਉਣ ਲੱਗੀ ਆ। ਤੁਸੀਂ ਆਪਣੀ ਜਿੰਨੀ ਕੁ ਤੁਹਾਡੀ ਸਮਾਨ ਹੋਊਗਾ ਉਸ ਹਿਸਾਬ ਨਾਲ ਪਾ ਲਿਓ। ਤੇ ਇੱਕ ਮੈਂ ਟਮਾਟਰ ਪਾਉਣ ਲੱਗੀ ਜੀ ਇਹਦੇ 'ਚ। ਲਓ ਜੀ, ਹੁਣ ਆਪਾਂ ਇਹਨੂੰ 2 ਘੰਟੇ ਬਾਅਦ ਦੇਖਦੇ ਆ। ਤੇ ਜਿਵੇਂ ਕਹਿੰਦੇ ਹੁੰਦੇ ਨਾ ਘਿਓ ਖਿਚੜੀ, ਤੇ ਇਵੇਂ ਜੇਕਰ ਜਿਹੜੀ ਇਹ ਦਾਲ, ਚੌਲ ਤੇ ਜਿਹੜੀ ਦਾਲ ਆ, ਇਹ ਬਿਲਕੁਲ ਖਿਚੜੀ ਇਹਦਾ ਨਾਂ ਹੈ ਤਾਂ ਹੀ ਰੱਖਿਆ, ਬਿਲਕੁਲ ਮਿਕਸ ਹੋ ਜਾਂਦੀ ਆ। ਤੇ ਇੱਕ ਆਪਾਂ ਚਮਚਾ ਜਿਹੜਾ ਘਿਓ ਦਾ ਪਾਇਆ, ਉਹ ਵੀ ਵਿੱਚ ਮਿਕਸ ਹੋ ਜਾਊਗਾ। ਲਓ ਜੀ, ਹੁਣ ਆਪਾਂ ਮਿਲਦੇ ਹਾਂ 2 ਘੰਟਿਆਂ ਬਾਅਦ ਤੇ ਫਿਰ ਪਾਵਾਂਗੇ ਹਰਾ ਧਨੀਆ ਇਹਦੇ ਤੇ। ਲਓ ਜੀ, 2 ਘੰਟੇ ਹੋ ਗਏ ਰੱਖੇ ਨੂੰ ਆਪਾਂ ਨੂੰ ਖਿਚੜੀ ਨੂੰ, ਤੇ ਆਪਣੀ ਖਿਚੜੀ ਬਣ ਕੇ ਹੋ ਗਈ ਆ ਤਿਆਰ। ਇੱਕ ਵਾਰੀ ਮੈਂ ਵਿੱਚ ਦੀ ਕੜਛੀ ਮਾਰ ਦਿੱਤੀ ਸੀਗੀ ਤੇ ਉਹਦਾ ਤਾਂ ਇਹ ਮੈਜ਼ਰਮੈਂਟ ਬਿਲਕੁਲ ਸਹੀ ਆ ਪਾਣੀ ਦੀ। ਜੇ ਕਈ ਵਾਰੀ ਕੋਈ ਦਾਲ ਜਾਂ ਚੌਲ ਕੋਈ ਪਾਣੀ ਵੱਧ ਲੈਂਦੇ ਆ ਤਾਂ ਤੁਸੀਂ ਦੇਖ ਕੇ ਪਾਣੀ ਦੁਬਾਰਾ ਪਾ ਸਕਦੇ ਆ। ਜੀ ਸਾਡਾ ਤਾਂ ਇਹ ਜਿਹੜੇ ਤਿੰਨ ਕੌਲੀਆਂ, ਇੱਕ ਕੌਲੀ ਦਾਲ ਦੀ ਤੇ ਚੌਲਾਂ ਦੀ ਮਿਕਸ ਕਰਕੇ ਪਾਈ ਸੀ ਜਿਹੜੀ, ਤੇ ਤਿੰਨ ਕੌਲੀਆਂ ਪਾਈਆਂ ਸੀ, ਤੇ ਇਹਦੇ ਨਾਲ ਬਹੁਤ ਸੋਹਣੀ ਖਿਚੜੀ ਬਣੀ ਆ। ਤੁਸੀਂ ਦੇਖ ਸਕਦੇ ਆ, ਬਿਲਕੁਲ ਖਿਚੜੀ ਮਿਕਸ ਹੋ ਚੁੱਕੀ ਹੈ ਚੌਲ ਤੇ ਦਾਲ। ਤੇ ਇੱਥੇ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦਿਆਂ। ਮੈਂ ਧਨੀਆ ਨੂੰ ਭਿਉਂ ਕੇ ਰੱਖਿਆ ਹੋਇਆ, ਤਾਜ਼ਾ ਤਾਜ਼ਾ ਤੋੜ ਕੇ ਲਿਆਂਦਾ ਵਾ। ਤੇ ਜੇ ਤੁਹਾਡੇ ਕੋਲ ਧਨੀਆ ਨਹੀਂ ਹੈਗਾ ਤਾਂ ਤੁਹਾਡੇ ਕੋਲ ਸੁੱਕਾ ਪੁਦੀਨਾ, ਹਰਾ ਪੁਦੀਨਾ ਹੋਣਾ, ਤਾਂ ਉਹਨੂੰ ਬਰੀਕ ਬਰੀਕ ਕੱਟ ਕੇ ਪਾ ਲਿਓ ਤੇ ਉਹ ਵੀ ਬਹੁਤ ਟੇਸਟੀ ਵਧੀਆ ਲੱਗਦਾ ਵਾ। ਤੇ ਇੱਥੇ ਸਾਡੇ ਕੋਲ ਹਰਾ ਧਨੀਆ ਹੈਗਾ ਵਾ ਤੇ ਇਸ ਕਰਕੇ ਮੈਂ ਹਰਾ ਧਨੀਆ ਬਰੀਕ ਬਰੀਕ ਕੱਟ ਕੇ ਇਹਦੇ ਤੇ ਪਾਉਣ ਲੱਗੀ ਹਾਂ। ਬਹੁਤ ਹੀ ਸੌਖੀ ਤੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਇਹ ਖਿਚੜੀ ਬਣਦੀ ਆ। ਆਪਾਂ ਇੱਕ ਚਮਚਾ ਇਹਦੇ ਵਿੱਚ ਘਿਓ ਦਾ ਪਾਇਆ ਸੀ ਤੇ ਹੁਣ ਆਪਾਂ ਜਿੰਨਾ ਘਿਓ ਤੁਸੀਂ ਉੱਪਰ ਪਾ ਕੇ ਖਾਣਾ ਵਾ, ਜਿਹਦਾ ਮਰੀਜ਼ ਆ ਤਾਂ ਉਹਨੂੰ ਨਾ ਪਾ ਕੇ ਦਿਓ, ਕਿਉਂਕਿ ਘਿਓ ਕਈ ਵਾਰੀ ਹੈਵੀ ਹੁੰਦਾ ਤੇ ਨਹੀਂ ਹਜ਼ਮ ਹੁੰਦਾ, ਜਾਂ ਬਜ਼ੁਰਗ ਹੁੰਦੇ ਆ ਉਹਨਾਂ ਦੇ ਵੀ ਨਹੀਂ ਹਜ਼ਮ ਹੁੰਦਾ। ਤੇ ਜੇ ਤੁਸੀਂ ਯੰਗ ਏਜ ਵਿੱਚ ਆ ਤਾਂ ਇੱਕ ਚਮਚਾ ਘਿਓ ਦਾ ਪਾ ਕੇ ਖਾ ਸਕਦੇ ਆ, ਤਾਂ ਕਿ ਤੁਹਾਨੂੰ ਕੋਈ ਕਬਜ਼ੀ ਵਗੈਰਾ ਵੀ ਨਹੀਂ ਹੋਊਗੀ।
ਵੈਸੇ ਜੇ ਤੁਸੀਂ ਛਿਲਕੇ ਵਾਲੀ ਮੂੰਗੀ ਦਾਲ ਬਣਾਉਣੇ ਆ, ਫਿਰ ਉਹਦੇ ਨਾਲ ਕਬਜ਼ੀ ਨਹੀਂ ਹੁੰਦੀ। ਜੇ ਬਿਨਾਂ ਛਿਲਕੇ ਤੋਂ ਬਣਾਉਣੇ ਆ ਨਾ, ਤੇ ਫਿਰ ਉਹਦੇ ਨਾਲ ਥੋੜ੍ਹੀ ਜਿਹੀ ਕਬਜ਼ੀ ਦੀ ਚਾਂਸ ਜ਼ਿਆਦਾ ਹੁੰਦੇ ਆ। ਕੋਈ ਵੀ ਦਾਲ ਤੁਸੀਂ ਜਦੋਂ ਬਿਨਾਂ ਛਿਲਕੇ ਤੋਂ ਸਮੇਤ ਬਿਨਾਂ ਖਾਂਦੇ ਆ ਨਾ, ਤਾਂ ਕਈਆਂ ਨੂੰ ਕਬਜ਼ੀ ਕਰਦੀਆਂ ਨੇ। ਲਓ ਜੀ, ਆਪਾਂ ਧਨੀਆ ਪਾ ਕੇ ਇਹਨੂੰ ਮਿਕਸ ਕਰ ਦਈਏ। ਲਓ ਜੀ, ਇੱਥੇ ਮੈਂ ਤੁਹਾਨੂੰ ਪਾ ਕੇ ਦਿਖਾਉਂਦੀ, ਬਹੁਤ ਹੀ ਸੋਹਣੀ ਬਣੀ ਆ ਆਪਣੀ ਖਿਚੜੀ। ਬਿਲਕੁਲ ਕੱਲਾ ਕੱਲਾ ਨਾਲ ਚਾਵਲ ਤੇ ਦਾਲ ਪਤਾ ਵੀ ਨਹੀਂ ਲੱਗ ਰਿਹਾ, ਇੰਨੇ ਵਧੀਆ ਮਿਕਸ ਹੋਏ ਆ। ਲਓ ਜੀ, ਆਪਾਂ ਨਾਲ ਲੈ ਲਈ ਪੁਦੀਨੇ ਦੀ ਚਟਣੀ ਤੇ ਨਾਲ ਲੈ ਲਿਆ ਪਿਆਜ਼ ਤੇ ਆਪਣਾ ਡਿਨਰ ਹੋ ਗਿਆ ਤਿਆਰ। ਜੀ ਆਪਾਂ ਖਿਚੜੀ ਪਾ ਲਈ ਆ ਤੇ ਬਾਕੀ ਦੀ ਖਿਚੜੀ ਬਾਕੀ ਪਰਿਵਾਰ ਮੈਂਬਰਾਂ ਵਾਸਤੇ ਰੱਖ ਦਿੱਤੀ ਆ। ਤੇ ਆਪਾਂ ਪਲੱਗ ਨੂੰ ਕੱਢ ਦਈਏ ਬਾਹਰ ਤੇ ਇੱਥੇ ਤੁਸੀਂ ਇੱਕ ਚਮਚਾ ਦੇਸੀ ਘਿਓ ਦਾ ਉੱਪਰ ਪਾ ਕੇ ਖਾਇਓ ਤੇ ਤੁੜਕੇ ਵਗੈਰਾ ਲਾਉਣ ਦੀ ਲੋੜ ਨਹੀਂ। ਇਦਾਂ ਹੀ ਤੁਸੀਂ ਬਣਾ ਕੇ ਖਾਓਗੇ ਨਾ ਤੇ ਬਹੁਤ ਹੀ ਹੈਲਥੀ ਤੇ ਬਹੁਤ ਹੀ ਹਲਕੀ, ਛੇਤੀ ਹਜ਼ਮ ਹੋਣ ਵਾਲੀ ਖਿਚੜੀ ਆ ਇਹ। ਤੇ ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ, ਕਿੰਨੀ ਸੋਹਣੀ ਲੁੱਕ ਆ ਬਣੀ ਹੋਈ। ਲਓ ਜੀ, ਤੁਸੀਂ ਵੀ ਘਰ ਵਿੱਚ ਇਦਾਂ ਖਿਚੜੀ ਬਣਾਇਓ ਸਲੋ ਕੂਕਰ ਦੇ ਵਿੱਚ, ਚਾਹੇ ਤੌੜੀ ਦੇ ਵਿੱਚ। ਤੇ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡੀ ਖਿਚੜੀ ਕਿੱਦਾਂ ਦੀ ਬਣੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ। ਜੇ ਤੁਹਾਨੂੰ ਖਿਚੜੀ ਵਿੱਚ ਨਮਕ ਮਿਰਚ ਘੱਟ ਲੱਗਦਾ ਤਾਂ ਮੈਂ ਤਾਂ ਚੁੱਕ ਚਟਨੀ ਬਣਾ ਕੇ ਰੱਖੀ ਹੋਈ ਆ, ਇਹਨੂੰ ਸਾਲ ਹੋ ਗਿਆ ਬਣੀ ਨੂੰ। ਤੇ ਜੇ ਘੱਟ ਹੁੰਦੀ ਆ ਤੇ ਇਹ ਵਿੱਚ ਇੱਕ ਚਮਚਾ ਪਾ ਲਓ। ਜੇ ਕਈ ਵਾਰੀ ਕੋਈ ਕਰਾਰੀ ਖਾਂਦੇ ਆ, ਵੈਸੇ ਮੈਂ ਕਾਲੀ ਮਿਰਚ ਨਾਲ ਬਣਾਈ ਆ ਤੇ ਇਹਦੇ ਨਾਲ ਇਹ ਬੱਚੇ ਵੀ ਖਾ ਸਕਦੇ ਤੇ ਬਜ਼ੁਰਗ ਵੀ ਖਾ ਸਕਦੇ ਆ। ਤੇ ਜੇ ਕੋਈ ਤਿੱਖੀ ਖਾਂਦਾ ਤਾਂ ਚੁੱਕ ਚਟਨੀ ਘਰੇ ਬਣਾ ਕੇ ਰੱਖੋ। ਚੁੱਕ ਚਟਨੀ ਦੀ ਮੈਂ ਰੈਸਪੀ ਪਾ ਕੇ ਪਾਈ ਹੋਈ ਹੈ Navi purani sanjh ਦੇ ਉੱਤੇ, ਤੇ ਤੁਸੀਂ ਉਹਨੂੰ ਦੇਖ ਸਕਦੇ ਆ। ਲਓ ਜੀ, ਆਪਾਂ ਤਾਂ ਹੁਣ ਖਾਂਦੇ ਆ ਘਿਓ ਖਿਚੜੀ।